ਸੋ ਕਹਾ ਟਲ ਗੁਰ ਸੇਵੀਐ ਅਹਨ ਸਹਜ ਸੁਭਾਈ ਦਰਸਨ ਪਾਰਸ ਐ ਗੁਰੂ ਕੈ ਜਨਮ ਮਰਨ ਦੁਖ ਜਾਈ ਹੋ ਵਾ ਸਿਫਤ ਖਸਮ ਦੀ ਨੂਰ ਅਰ ਸੋਹ ਕੋਰ ਸੋਹ ਝੱਟੀ ਐ ਤਉਦ ਡਿਠੀ ਸੱਚੀ ਪਾਤਸ਼ਾਹ ਮਾਲ ਜਨਮ ਜਨਮ ਦੀ ਕੱਟੀ ਐ ਸੱਜਣ ਸੱਚਾ ਪਾਤਸ਼ਾਹ ਸਿਰ ਸਾਹਾਂ ਦਾ ਸਾਹੂ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾਹੂ ਸੱਜਣ ਸੱਚਾ ਪਾਤਸ਼ਾਹ जिस पास बहठिया सोही है साबनादा सतना ਸ੍ਰੀ ਵਾਹਿ ਗੁਰੂ ਸਾਹਿਬ ਜੀ ਸਲੋਕ ਮਹਲਾ 3 ਜੀ ਪਰਥਾਏ ਸਾਖੀ ਮਹਾਪੁਰਖ ਬੋਲ ਦੇ ਸਾਂਝੀ ਸਗਲ ਜਹਾਨੈ ਗੁਰਮੁਖ ਹੋਇ ਸੋ ਭਉ ਕਰੇ ਆਪਣਾ ਆਪ ਪਛਾਨੈ ਪਰਥਾਈ ਸਾਖੀ ਮਹਾਪੁਰਖ ਬੋਲਦੇ ਸਾਂਝੀ ਸਗਲ ਜਹਾਨੈ ਗੁਰਮੁਖ ਹੋਇ ਸੋ ਪਉ ਕਰੀ ਆਪਣਾ ਆਪ ਪਛਾਨੈ ਗੋਰਾ ਪ੍ਰਸਾਦੀ ਜੀਵਤ ਮਾਰੇ ਤਾ ਮਨ ਹੀ ਤੇ ਮਨ ਮੰਨੈ ਜਿਨ ਕੋ ਮਨ ਕੀ ਪਰਤੀਤ ਨਾਹੀ ਨਾਨਕ ਸੇ ਕੀਆ ਕਥ ਹੈ ਗਿਆਨੈ ਮਹੱਲਾ ਤੀਜਾ ਗੁਰਮੁਖ ਚਿਤ ਨ ਲਾਇਓ ਅੰਤ ਦੁਖ ਪਹਤਾ ਆਈ ਅੰਦਰ ਹੋ ਬਾਹਰ ਹੋ ਅੰਦੇ ਆ ਸੋਦ ਨ ਕਾਈ ਪਾਈ ਪੰਡਤ ਤਨ ਕੀ ਬਰਕਤੀ ਸਭ ਜਗਤ ਖਾਈ ਜੋ ਰਤੇ ਹਰਨਾਇ ਜਨ ਗੁਰ ਕਾ ਸਬਦ ਸਲਾਹਿਆ ਹਰ ਸੋ ਰਹੇ ਸਮਾਈ ਪੰਡਿਤ ਦੂਜਾ ਭਾਇ ਬਰਕਤ ਨਾ ਹੋਵਾਈ ਨਾ ਧਨ ਪੱਲੇ ਪਾਈ ਪੜ ਥੱਕੇ ਸੰਤੋਖ ਨਾ ਆਇਓ ਆਨ ਦਿਨ ਜਲਤ ਵਿਹਾਰਾਈ ਕੂਕ ਪੁਕਾਰ ਨ ਚੁੱਕਾਈ ਨਾ ਸੰਸਾਰ ਵਿਚ ਹਉ ਜਾਏ ਨਾਨਕ ਨਾਮ ਵਿਹੂੜਿਆ ਮੋਹ ਕਾਲੈ ਉਚ ਜਾਏ ਪੌੜੀ ਹਰ ਸੱਜਣ ਮੇਲ ਪਿਆਰੇ ਮਿਲੇ ਪੰਥ ਦਸਾਈ ਜੋ ਹਰ ਦੱਸੇ ਮਿੱਤ ਤਿਸ ਹਾਉ ਬਲ ਜਾਈ ਗੁਣ ਸਾਝੀ ਤਿਨ ਸੋ ਕਰੀ ਹਾਰੇ ਨਾਮ ਧਿਆਈ ਹਰ ਸੇਵੀ ਪਿਆਰਾ ਨਿਤ ਸੇਵ ਹਰ ਸੁਖ ਪਾਈ ਬਲਹਾਰੀ ਸਤ ਗੁਰ ਤਿਸ ਜਿਨੇ ਸੋਝੀ ਪਾਈ ਹਰ ਸੇਵੀ ਪਿਆਰਾ ਨਿਤ ਸੇਵ ਹਰ ਸੁਖ ਪਾਈ ਬਲਹਾਰੀ ਸਤ ਗੁਰ ਤਿਸ ਜਿਨ ਸੋਜਹੀ ਪਾਈ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਸਲੋਕ ਮਹੱਲਾ ਤੀਜਾ ਪਰਥਾਏ ਸਾਖੀ ਮਹਾਂਪੁਰਖ ਬੋਲ ਦੇ ਸਾਂਝੀ ਸਗਲ ਜਹਾਨੈ ਗੁਰਮੁਖ ਹੋਇ ਸੋ ਭਾਉ ਕਰੇ ਆਪਣਾ ਆਪ ਪਛਾਣੈ ਰਾਗ ਸੋਰਠਿ ਵਾਰ ਮਹੱਲੀ ਚੌਥੇ ਕੀ ਸਲੋਕਾ ਨਾਲ ਪੌੜੀ 12ਵੀਂ